ਵਾਅਦਾ ਕਰਦਾ ਤੁਹਾਡੇ ਗੱਲ, ਜਦ ਤੱਕ ਆਮ ਆਦਮੀ ਪਾਰਟੀ ਇੱਥੇ ਹਲਕਾ ਖਰੜ ਦੇ ਵਿੱਚ ਸੜਕਾਂ ਦਾ ਕੰਮ ਸ਼ੁਰੂ ਨਾ ਕਰਾ ਦੇਵੇ, ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ। ਇੱਕ ਦਿਨ ਵੀ ਟਿਕ ਕੇ ਨਹੀਂ ਬੈਠਾਂਗੇ। ਪਿੰਡ ਪਿੰਡ ਜਾਵਾਂਗੇ, ਕਸਬੇ ਕਸਬੇ ਜਾਵਾਂਗੇ। ਸਾਨੂੰ ਜਦੋਂ ਨਵਾਂ ਨਵਾਂ ਚਾਅ ਜਾਗਿਆ ਤਾਂ ਵੀ ਪਤਾ ਨਹੀਂ ਕਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਜੇਬਾਂ ਦੇ ਵਿੱਚ ਹਜ਼ਾਰ ਹਜ਼ਾਰ ਕਿਲੋ ਮਾਰਦੇ ਬੱਲਬ ਲਈ ਫਿਰਦੇ ਆ, ਇਹ ਪਹਿਲਾਂ ਕਿਤੇ ਪੰਜਾਬ 'ਚ ਹਨੇਰੇ ਸੀ ਵੀ ਚਾਨਣ ਲਿਆ ਦਾਂਗੇ। ਕਦੇ ਅਬਦਾਲੀ ਵਾਲਾ ਇਤਿਹਾਸ ਪੜ੍ਹ ਲਈ ਸਿਸੋਦੀਆ ਜੀ, ਪੜ੍ਹ ਲਈ, ਤੇਰਾ ਮੂੰਹ ਪੱਥਾ ਭੰਨ ਕੇ ਤੈਨੂੰ ਚਪੇੜਾਂ ਮਾਰ ਕੇ ਪੰਜਾਬ 'ਚ ਵਾਪਸ ਮੁੜਾਂਗੇ ਵੋਟਾਂ ਦੇ ਰੂਪ ਵਿੱਚ। ਬੀਬਾ ਜੀ, ਅੱਖਾਂ ਖੋਲੋ, ਹਲਕੇ ਵੱਲ ਧਿਆਨ ਦਿਓ। ਸਾਨੂੰ ਪਤਾ ਤੁਹਾਡੀ ਕਾਰਗੁਜ਼ਾਰੀ, ਲੋਕਾਂ ਨੂੰ ਵੀ ਪਤਾ। ਟਿਕਾ ਕੇ ਨੰਗਾ ਕਰਾਂਗੇ ਤੁਹਾਡੀ ਹਰ ਇੱਕ ਕਾਰਗੁਜ਼ਾਰੀ ਨੂੰ। ਤੂੰ ਸਾਡੇ ਨਾਲ ਖੜ, ਅਸੀਂ ਤੁਹਾਡੇ ਨਾਲ ਖੜਾਂਗੇ। ਜਿਹੜਾ ਕੰਮ ਸਰਕਾਰ ਕਰੂਗੀ ਜਾਂ ਮੇਰੇ ਤੋਂ ਲੱਡੂ ਬਣਵਾਈ, ਮੇਰੇ ਤੋਂ ਸਰੋਪਾ ਪਵਾਈ ਜਿਹਦੇ ਪਾਉਣਾ। ਤਿੰਨ ਸਾਲ ਪਹਿਲਾਂ ਅਨਾਉਂਸ ਕਰਕੇ ਗਈ ਸੀ ਬੀਬੀ ਮੰਤਰੀ ਸੀਗੀ, ਚਟੌਲੀ ਵਾਲੀ ਸੜਕ ਸਾਢੇ ਗਿਆਰਾਂ ਕਰੋੜ ਪਾਸ ਵੀ ਹੋ ਗਏ। ਤੇ ਤੁਸੀਂ ਰੋਜ਼ ਕੋਠੀ ਜਾਂਦੇ ਹੋ ਵੀਰੇ, ਤੁਸੀਂ ਤੁਸੀਂ ਨਹੀਂ ਬਣੀ ਕਿਉਂ ਨਹੀਂ? ਵਾਅਦਾ ਕਰ, ਜੇ ਜੇ ਤਾਂ ਬਣ ਗਈ ਮੈਂ ਤੁਹਾਡਾ ਆ ਕੇ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ। ਜੇ ਜੇ ਦੋ ਮਹੀਨੇ ਸੜਕ ਬਣ ਗਈ ਮੈਂ ਤੁਹਾਡਾ ਸਨਮਾਨ ਕਰੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਅਰੁਣ ਕੁਰਾਲੀ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਸੀਨੀਅਰ ਆਗੂ ਰਵਿੰਦਰ ਸਿੰਘ ਖੇੜਾ ਵੱਲੋਂ ਇੱਕ ਵੱਡਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਅਹ ਸਰ, ਅੱਜ ਤੁਸੀਂ ਹਲਕੇ ਦੀਆਂ ਸੜਕਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਪਿੰਡ ਖਿਦਰਾਬਾਦ ਦੇ ਵਿੱਚ, ਕੀ ਹਾਲਾਤ ਕੀ ਨੇ ਇੱਥੇ ਦੇ?
ਹਲਕਾ ਖਰੜ ਦੇ ਵਿੱਚ ਜਿਹੜੀਆਂ ਪੰਜਾਬ ਜਿਹੜੀਆਂ ਪੇਂਡੂ ਲਿੰਕ ਰੋਡਸ ਨੇ ਜਾਂ ਕਹਿ ਲਈਏ ਕਸਬਿਆਂ ਨੂੰ ਮੇਨ ਜੋੜਨੇ ਵਾਲੀਆਂ ਮੇਨ ਸੜਕਾਂ ਨੇ, ਉਹਨਾਂ ਦਾ ਬਦ ਤੋਂ ਬੁਰਾ ਹਾਲ ਹੋ ਚੁੱਕਿਆ, ਨਰਕ ਦਾ ਰੂਪ ਧਾਰਨ ਕਰ ਚੁੱਕੀਆਂ। ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਲਈ, ਹਲਕਾ ਵਿਧਾਇਕ ਨੂੰ ਉਹਦੀ ਜ਼ਿੰਮੇਵਾਰ ਵਿਧਾਇਕ ਨੂੰ ਉਹਦੀ ਜ਼ਿੰਮੇਵਾਰੀ ਅਹਿਸਾਸ ਕਰਾਉਣ ਲਈ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਜ ਹਲਕਾ ਖਰੜ ਦੇ ਮੇਨ ਕਸਬਾ ਖਿਜ਼ਰਾਬਾਦ ਵਿਖੇ ਰੋਸ ਧਰਨਾ ਕਰਿਆ ਗਿਆ।
ਆ ਲੋਕ ਜ਼ਰੂਰ ਪੁੱਛਦੇ ਹੋਣੇ ਵੀ ਸਾਢੇ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਇਹ ਪ੍ਰਦਰਸ਼ਨ ਕੀਤਾ, ਅ, ਇੰਨੀ ਲੇਟ ਕਿਉਂ ਹੋ ਗਏ?
ਅਰੁਣ ਜੀ, ਨਵੀਂ ਨਵੀਂ ਸਰਕਾਰ ਬਣੀ ਸੀ, ਲੋਕਾਂ ਨੂੰ ਬਹੁਤ ਸਬਜ਼ ਬਾਗ ਦਿਖਾਏ। ਜਦੋਂ ਕੋਈ ਗੱਲ ਕਰਦੇ ਸੀ, ਕਹਿੰਦੇ ਸੀ ਅਜੇ ਤਾਂ ਸ਼ੁਰੂਆਤ ਆ, ਟਾਈਮ ਦਿਓ। ਹੁਣ ਲੋਕਾਂ ਨੇ ਟਾਈਮ ਦੇ ਦਿੱਤਾ, ਹੁਣ ਬਰਦਾਸ਼ਤ ਤੋਂ ਗੱਲ ਬਾਹਰ ਹੋ ਗਈ ਹੈ। ਹੁਣ ਹੋਰ ਸਮਾਂ ਦਿੱਤਾ ਨਹੀਂ ਜਾ ਸਕਦਾ, ਕਿਉਂਕਿ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਐਮਐਲਏ ਬੀਬਾ ਜੀ ਇੱਕ ਸ਼ਾਮ ਨੂੰ ਇੱਕ ਟਵੀਟ ਆਇਆ, ਇੱਕ ਪੋਸਟ ਪੈਂਦੀ ਆ ਵੀ ਬੜੇ ਭਰੇ ਭਾਰੀ ਮਨ ਦੇ ਨਾਲ ਮੈਂ ਸਿਆਸਤ ਛੱਡ ਰਹੀ ਆ। ਉਹ ਦੋ ਦਿਨ ਬਾਅਦ ਦੁਬਾਰੇ ਫੇਰ ਉੱਥੇ ਹੀ ਗੱਡੀ ਚੱਲ ਪਈ। ਕਿਵੇਂ ਚੱਲੀ, ਕਿਉਂ ਦਿੱਤਾ, ਕਿਵੇਂ ਵਾਪਸ ਲਿਆ, ਅਜੇ ਤੱਕ ਕੋਈ ਸਪਸ਼ਟ ਨਹੀਂ ਕਰਿਆ। ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਵੀ ਭਾਈ ਸਪਸ਼ਟ ਜ਼ਰੂਰ ਕਰਿਓ। ਡੇਢ ਸਾਲ ਰਹਿ ਗਿਆ, ਸਾਢੇ ਤਿੰਨ ਸਾਲ ਬੀਤ ਚੁੱਕੇ ਆ। ਜੇ ਹੁਣ ਨਹੀਂ ਤਾਂ ਫੇਰ ਕਦ? ਹੁਣ ਜਦੋਂ ਤੱਕ ਇਹ ਇਹ ਕੰਮ ਸ਼ੁਰੂ ਨਹੀਂ ਹੋ ਜਾਂਦੇ, ਅਸੀਂ ਦਿਨ ਰਾਤ ਇੱਕ ਕਰਕੇ ਇਹਨਾਂ ਦੇ ਕੰਨ ਪਾੜਾਂਗੇ, ਅੱਖ ਖੁਲਾਵਾਂਗੇ, ਇਹਨਾਂ ਦਾ ਜੀਣਾ ਦੁਰਭਰ ਕਰ ਦਾਂਗੇ।
ਮੈਡਮ ਹਰ ਇੱਕ ਸਪੀਚ ਕਹਿੰਦੇ ਆ ਵੀ ਮੈਂ ਬਾਂਹ ਕੱਢ ਕੇ ਕਹਿੰਨੀ ਆ ਵੀ ਕਿਸੇ ਵੀ ਪੰਚ ਤੋਂ ਇੱਕ ਰੁਪਈਆ ਨਹੀਂ ਲਿਆ, ਕਿਸੇ ਵੀ ਸਰਪੰਚ ਤੋਂ ਇੱਕ ਨਹੀਂ ਇੱਕ ਰੁਪਈਆ ਨਹੀਂ ਲਿਆ, ਕਿਸੇ ਅਫਸਰ ਤੋਂ ਇੱਕ ਰੁਪਈਆ ਨਹੀਂ ਲਿਆ। ਤੁਸੀਂ ਅੱਜ ਵੱਡਾ ਦਾਅਵਾ ਕੀਤਾ, ਕਹਿੰਦੇ ਵੀ ਜ਼ਮੀਨਾਂ ਦੀ ਖੁਲਾਸਾ ਵੀ ਕਰਾਂਗਾ ਮੈਂ ਕਿ ਰਿਸ਼ਤੇਦਾਰਾਂ ਨੂੰ ਕਿੰਨੀਆਂ ਜ਼ਮੀਨਾਂ ਕਿਹਦੇ ਨਾਮ ਹੋਈਆਂ।
ਬਾਕੀ ਗੱਲਾਂ ਛੱਡੋ, ਬੀਬਾ ਜੀ ਨੇ ਆਪਣੇ ਮੂੰਹ ਤੋਂ, ਮੈਂ ਤੁਹਾਨੂੰ ਪ੍ਰੂਫ ਦਵਾਂਗਾ, ਸਪੀਚ ਸੁਣਾਵਾਂਗਾ। ਬੀਬਾ ਜੀ ਖਿਜ਼ਰਾਬਾਦ ਛਿੰਝ ਦੇ ਵਿੱਚ ਕਹਿ ਗਏ ਸੀ ਸਾਢੇ ਗਿਆਰਾਂ ਕਰੋੜ ਰੁਪਇਆ ਮਨਜ਼ੂਰ ਹੋ ਗਿਆ, ਸੜਕ ਪਾਸ ਹੋ ਚੁੱਕੀ ਆ, ਸੜਕ ਦੋ ਮਹੀਨੇ ਬਣ ਕੇ ਤਿਆਰ ਹੋ ਜੂਗੀ। ਬੀਬਾ ਜੀ ਉਹ ਦੱਸਦੇ ਵੀ ਉਹ ਕੈਂਸਲ ਕਿਉਂ ਹੋਈ, ਸੜਕ ਬਣਨੀ ਬਣੀ ਕਿਉਂ ਨਹੀਂ ਹੁਣ ਤੱਕ? ਇਹਦੇ ਪਿੱਛੇ ਸਾਜ਼ਿਸ਼ ਕੀ ਆ? ਕਿਹਨਾਂ ਲੋਕਾਂ ਦਾ ਹੱਥ ਆ? ਕਿੱਥੋਂ ਹੱਥ ਗਰਮ ਹੁੰਦਾ? ਕਿੱਥੇ ਅੰਡਰ ਟੇਬਲ ਸੇਵਾ ਹੁੰਦੀ ਆ? ਬੀਬਾ ਜੀ ਆ ਕੇ ਨਿਤਾਰਾ ਕਰਨ, ਨਹੀਂ ਕਹਿਣ ਵੀ ਹਾਂ ਵੀ ਇਹ ਸੜਕ ਕਿਉਂ ਨਹੀਂ ਬਣੀ, ਉਹਦਾ ਕਾਰਨ ਦੱਸਿਆ ਜਾਵੇ।
ਜਿਹੜੇ ਜਿਹੜੇ ਤੁਸੀਂ ਐਲੀਗੇਸ਼ਨ ਲਾਏ ਆ ਜ਼ਮੀਨਾਂ ਨੂੰ ਲੈ ਕੇ ਤੇ ਟੋਲ ਪਲਾਜ਼ਾ ਨੂੰ ਲੈ ਕੇ, ਉਹ
ਉਹ ਸਾਰੇ ਸਪਸ਼ਟ ਕਰਾਂਗੇ। ਤੁਹਾਡੇ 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 ਸੱਜਣ ਮਿੱਤਰਾਂ ਦੇ ਸਮੂਹ ਮੀਡੀਆ ਦੇ ਰਾਹੀਂ ਸਾਰਾ ਕੁਝ ਉਜਾਗਰ ਕਰਾਂਗੇ ਵਿਦ ਪ੍ਰੂਫ।
ਤਾਂ ਇਹ ਸਨ ਯੂਥ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਰਵਿੰਦਰ ਸਿੰਘ ਖੇੜਾ, ਜਿਨ੍ਹਾਂ ਵੱਲੋਂ ਅੱਜ ਖਿਜ਼ਰਾਬਾਦ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਇੱਕ ਵੱਡੇ ਦਾਅਵੇ ਵੀ ਕੀਤੇ ਗਏ ਨੇ ਕਿ ਉਹਨਾਂ ਦੇ ਕੋਲ ਕਾਫੀ ਪ੍ਰੂਫ ਪਹੁੰਚ ਚੁੱਕੇ ਨੇ ਕਿ ਕਿਸ ਤਰ੍ਹਾਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਵੱਲੋਂ ਇੱਥੇ ਜ਼ਮੀਨਾਂ ਖਰੀਦੀਆਂ ਗਈਆਂ। ਤੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਤੁਹਾਡੇ ਹਲਕੇ ਦੇ, ਪਿੰਡ ਦੇ, ਕਸਬੇ ਦੇ ਹਾਲਾਤ ਕੀ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।